ਸਿਹਤ ਤੇ ਸਿੱਖਿਆ ਸਭ ਤੋਂ ਜ਼ਿਆਦਾ ਜ਼ੋਰ ਇਸੇ ਗੱਲ ਤੇ ਦਿੱਤਾ ਸੀ, ਕਿਉਂਕਿ ਜਿਸ ਸੂਬੇ ਦੇ, ਜਿਸ ਦੇਸ਼ ਦੇ, ਜਿਸ ਸ਼ਹਿਰ ਦੇ ਬੱਚੇ ਪੜ੍ਹੇ ਲਿਖੇ ਹੋਣਗੇ, ਉਹ ਹਮੇਸ਼ਾ ਤਰੱਕੀ ਕਰੇਗਾ। ਇਸੇ ਤਰ੍ਹਾਂ ਜੇ ਸਿਹਤ ਪੱਖੋਂ ਤੰਦਰੁਸਤ ਹੋਣਗੇ ਤਾਂ ਉਹ ਚੰਗਾ ਕੰਮ ਕਰਨਗੇ, ਚੰਗੀ ਸੋਚ ਰੱਖਣਗੇ, ਮਾਨਸਿਕਤਾ ਸਹੀ ਹੋਏਗੀ। ਸੋ ਇਹ ਸੋਚ ਬਹੁਤ ਪਹਿਲਾਂ ਤੋਂ ਹੀ ਹੈ ਤੇ ਵਾਅਦਾ ਵੀ ਕੀਤਾ ਸੀ। ਦੀ ਸਾਰੇ ਪੰਜਾਬ ਦੇ ਵਿੱਚ ਅੱਜ ਕੋਈ ਸਕੂਲ ਐਸਾ ਨਹੀਂ ਜਿੱਥੇ ਕਿਤੇ ਇਨਫਰਾਸਟ੍ਰਕਚਰ ਦੀ ਕਮੀ ਹੋਵੇ, ਚਾਰ ਦੀਵਾਰੀ ਦੀ ਕਮੀ ਹੋਵੇ, ਕਮਰਿਆਂ ਦੀ ਕਮੀ ਹੋਵੇ, ਉਹ ਅਸੀਂ ਪੂਰਾ ਕੀਤਾ। ਟੀਚਰਾਂ ਦੀ ਭਰਤੀ ਕੀਤੀ। ਤੇ ਹੁਣ ਸਿਹਤ ਦੇ ਸੰਬੰਧ ਦੇ ਵਿੱਚ ਉਹ ਸਕੀਮ ਅਸੀਂ ਲਾਗੂ ਕੀਤੀ ਹੈ ਜਿਹੜੀ ਪੂਰੇ ਦੇਸ਼ ਦੇ ਵਿੱਚ ਕਿਤੇ ਲਾਗੂ ਕਰਨੀ ਤਾਂ ਬਹੁਤ ਦੂਰ ਦੀ ਗੱਲ, ਕਿਸੇ ਨੇ ਸੋਚਿਆ ਤੱਕ ਨਹੀਂ। ਪੰਜਾਬ ਦੇ 3 ਕਰੋੜ ਲੋਕਾਂ ਨੂੰ ਬਿਨਾਂ ਕਿਸੇ ਭੇਦਭਾਵ, ਬਿਨਾਂ ਕਿਸੇ ਫਾਰਮੈਲਿਟੀ ਤੋਂ, ਬਿਨਾਂ ਕਿਸੇ ਦਫ਼ਤਰਾਂ ਦੇ ਚੱਕਰ ਕੱਢੇ ਇਹ ਸਿਹਤ ਬੀਮਾ ਯੋਜਨਾ ਦਿੱਤੀ।
ਕਿਵੇਂ ਇਹ ਕਾਰਡ ਬਣਨਗੇ, ਪੂਰਾ ਪ੍ਰੋਸੈਸ ਕੀ ਹੋਏਗਾ? ਕਿਉਂਕਿ ਜਿਹੜੇ ਪਿੰਡਾਂ ਦੇ ਵਿੱਚ ਗਰੀਬ ਤਬਕੇ ਦੇ ਕਈ ਲੋਕ ਨੇ ਜਿਨ੍ਹਾਂ ਨੂੰ ਨਹੀਂ ਜਾਣਕਾਰੀ, ਅਵੇਅਰਨੈਸ ਨਹੀਂ ਹੈ, ਜਾਗਰੂਕਤਾ ਦੀ ਕਮੀ ਹੈ, ਉਹ ਕਿਤੇ ਵਾਂਝੇ ਨਾ ਰਹਿ ਜਾਣ। ਕੀ ਪ੍ਰੋਸੈਸ ਕੀ ਰਹਿਣ ਵਾਲਾ?
ਹਰ ਇੱਕ ਪਰਿਵਾਰ ਦਾ ਬੀਮਾ ਹੈ।
ਮਤਲਬ ਜਦੋਂ ਤੱਕ ਕਾਰਡ ਨਹੀਂ ਆਂਦਾ, ਉਹ ਪਰਚੀ ਨੂੰ ਕਾਰਡ ਸਮਝਿਆ ਜਾਏਗਾ?
ਹਾਂ, ਬਿਲਕੁਲ ਬਿਲਕੁਲ।
ਕਿਉਂਕਿ ਪਹਿਲਾਂ ਆਯੁਸ਼ਮਾਨ ਕਾਰਡ ਨੂੰ ਲੈ ਕੇ ਵੀ ਹਸਪਤਾਲਾਂ ਦੇ ਵਿੱਚ ਇਲਾਜ ਤੋਂ ਮਨਾ ਕਰ ਦਿੱਤਾ ਜਾਂਦਾ ਸੀ, ਇਹ ਕਹਿ ਕੇ ਕਿ ਸਾਡੇ ਕੋਲੇ ਫੰਡ ਪੈਸੇ ਨਹੀਂ ਪਹੁੰਚੇ ਹੋਏ।
ਮੈਂ ਉਹੀ ਗੱਲ ਦੱਸਦਾ, ਹੁਣ ਇਹ ਨਹੀਂ ਹੋਏਗਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸੋਚ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ। ਹੁਣ ਦੇਖੋ, ਅਸੀਂ ਬਿਜਲੀ ਫਰੀ ਕੀਤੀ ਸੀ, ਸਰਕਾਰ ਬਣਦਿਆਂ ਤੀਜੇ ਮਹੀਨੇ ਕੀਤੀ ਸੀ। ਔਰ ਉਸ ਸਮੇਂ ਵੀ ਸਾਰੇ ਭੇਦਭਾਵ ਚੱਕਦੇ ਸੀ।
ਕਿੰਨੀਆਂ ਬਿਮਾਰੀਆਂ ਟੋਟਲ ਪਾਈਆਂ ਗਈਆਂ ਕਾਰਡ?
ਟੋਟਲ ਅਸੀਂ 2300 ਦੇ ਕਰੀਬ ਉਹ ਕੀਤਾ, ਮਤਲਬ ਕੋਈ ਬਿਮਾਰੀ ਛੱਡੀ ਨਹੀਂ। ਕੁਛ ਨਹੀਂ ਛੱਡਿਆ ਸੀ।
ਅਕਸਰ ਹੀ ਜਾਤ ਪਾਤ ਤੇ ਊਚ ਨੀਚ ਦੇ ਬਿਹਾਫ ਤੇ ਕਿਤੇ ਨਾ ਕਿਤੇ ਫਰਕ ਕੀਤਾ ਜਾਂਦਾ ਸੀ। ਜੇਕਰ ਸੁਵਿਧਾਵਾਂ ਦੀ ਗੱਲ ਹੋਵੇ, ਸਰਕਾਰਾਂ ਦੇ ਵੱਲੋਂ ਜਿਹੜੀਆਂ ਦਿੱਤੀਆਂ ਜਾਂਦੀਆਂ ਸੀ, ਤਾਂ ਉਹ ਵੀ ਕਿਹਾ ਜਾਂਦਾ ਸੀ ਕਿ ਇੱਕ ਗਰੀਬੀ ਰੇਖਾ ਵਾਲਿਆਂ ਨੂੰ ਦੇ ਦਿੱਤੀਆਂ ਜਾਂਦੀਆਂ ਸੀ, ਪਰ ਕਈ ਲੋਕ ਉਸ ਸੁਵਿਧਾ ਤੋਂ ਵਾਂਝੇ ਰਹਿ ਜਾਂਦੇ ਸੀ ਜਿਨ੍ਹਾਂ ਨੂੰ ਜ਼ਰੂਰਤ ਵੀ ਹੁੰਦੀ ਸੀ। ਪਰ ਹੁਣ ਅਜਿਹਾ ਨਹੀਂ ਹੋਏਗਾ। ਪੰਜਾਬ ਸਰਕਾਰ ਦੇ ਵੱਲੋਂ ਇੱਕ ਬਹੁਤ ਵੱਡਾ ਫੈਸਲਾ ਲਿਆ ਗਿਆ, ਜਿਹੜਾ ਕਿ ਹੋਰ ਕਿਸੇ ਸੂਬੇ ਦੇ ਵਿੱਚ ਨਹੀਂ ਲਿਆ ਗਿਆ ਹੋਏਗਾ, ਜਿਹੜਾ ਕਿ ਪੰਜਾਬ ਦੇ ਵਿੱਚ ਲਿਆ ਗਿਆ ਹੈ। ਪੰਜਾਬ ਦੇ ਲੋਕਾਂ ਨੂੰ 10 ਲੱਖ ਤੱਕ ਦਾ ਮੁਫਤ ਇਲਾਜ ਜਿਹੜਾ ਦਿੱਤਾ ਗਿਆ। ਪੰਜਾਬ ਸਰਕਾਰ ਦਾ ਇੱਕੋ ਇੱਕ ਏਜੰਡਾ ਹੈ ਕਿ ਕਹਿੰਦੇ ਜਾਨ ਹੈ ਤਾਂ ਜਹਾਨ ਹੈ, ਤੇ ਕਿਸੇ ਦੀ ਵੀ ਜਾਨ ਦੇ ਨਾਲ ਕੋਈ ਖਿਲਵਾੜ ਜਿਹੜਾ ਉਹ ਨਹੀਂ ਹੋਣ ਦਿੱਤਾ ਜਾਏਗਾ। ਇਸ ਵਕਤ ਕੈਬਨਿਟ ਮੰਤਰੀ ਬਰਿੰਦਰ ਗੋਇਲ ਸਾਡੇ ਨਾਲ ਨੇ। ਗੋਇਲ ਸਾਹਿਬ, ਜਦੋਂ ਕੈਬਨਿਟ ਦੇ ਵਿੱਚ ਇਹ ਪਾਸ ਕੀਤਾ ਏਜੰਡਾ, ਕਿਉਂਕਿ ਇੱਕ ਬਹੁਤ ਲਾਗਤ ਲੱਗਣੀ ਆ, ਖਰਚਾ ਫਾਈਨਾਂਸ ਜ਼ਰੂਰੀ ਹੈ, ਖਜ਼ਾਨੇ 'ਚ ਪੈਸਾ ਹੋਣਾ ਬਹੁਤ ਜ਼ਰੂਰੀ ਹੈ ਇਸ ਸੁਵਿਧਾ ਨੂੰ ਲਾਗੂ ਕਰਨ ਦੇ ਲਈ। ਕਿੰਨੀ ਕੁ ਚਰਚਾ ਹੋਈ, ਕਿੰਨੀ ਕੁ ਡਿਸਕਸ਼ਨ ਹੋਈ ਇਸ ਏਜੰਡੇ ਨੂੰ ਲਾਗੂ ਕਰਨ ਦੇ ਲਈ?
ਦੇਖੋ, ਇਹ ਏਜੰਡਾ ਜਿਹੜਾ ਸੀ ਨਾ ਸਾਡਾ, ਇਹ ਇਲੈਕਸ਼ਨ 2022 ਤੋਂ ਪਹਿਲਾਂ ਦਾ ਏਜੰਡਾ ਸੀ। ਹਮੇਸ਼ਾ ਏਜੰਡਾ ਰਿਹਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ ਹੈ, ਦਿੱਲੀ ਦੇ ਵਿੱਚ ਉਹਨਾਂ ਨੇ ਲਾਗੂ ਕੀਤਾ ਸੀ ਸਿਹਤ ਤੇ ਸਿੱਖਿਆ, ਸਭ ਤੋਂ ਜ਼ਿਆਦਾ ਜ਼ੋਰ ਇਸੇ ਗੱਲ ਤੇ ਦਿੱਤਾ ਸੀ, ਕਿਉਂਕਿ ਜਿਸ ਸੂਬੇ ਦੇ, ਜਿਸ ਦੇਸ਼ ਦੇ, ਜਿਸ ਸ਼ਹਿਰ ਦੇ ਬੱਚੇ ਪੜ੍ਹੇ ਲਿਖੇ ਹੋਣਗੇ, ਉਹ ਹਮੇਸ਼ਾ ਤਰੱਕੀ ਕਰੇਗਾ। ਇਸੇ ਤਰ੍ਹਾਂ ਜੇ ਸਿਹਤ ਪੱਖੋਂ ਤੰਦਰੁਸਤ ਹੋਣਗੇ ਤਾਂ ਉਹ ਚੰਗਾ ਕੰਮ ਕਰਨਗੇ, ਚੰਗੀ ਸੋਚ ਰੱਖਣਗੇ, ਮਾਨਸਿਕਤਾ ਸਹੀ ਹੋਏਗੀ। ਸੋ ਇਹ ਸੋਚ ਬਹੁਤ ਪਹਿਲਾਂ ਤੋਂ ਹੀ ਹੈ ਤੇ ਵਾਅਦਾ ਵੀ ਕੀਤਾ ਸੀ, ਇਲੈਕਸ਼ਨ ਦੇ ਦੌਰਾਨ ਵਾਅਦਾ ਵੀ ਕੀਤਾ ਸੀ, ਤੇ ਉਸ ਵਾਅਦੇ ਨੂੰ ਪੂਰਾ ਕਰਦਿਆਂ ਦੇਖੋ, ਪਹਿਲਾਂ ਅਸੀਂ ਜਿੱਥੇ ਦੀ ਸਿੱਖਿਆ ਸਹੂਲਤਾਂ ਦੀ, ਸਾਰੇ ਪੰਜਾਬ ਦੇ ਵਿੱਚ ਅੱਜ ਕੋਈ ਸਕੂਲ ਐਸਾ ਨਹੀਂ ਜਿੱਥੇ ਕਿਤੇ ਇਨਫਰਾਸਟ੍ਰਕਚਰ ਦੀ ਕਮੀ ਹੋਵੇ, ਚਾਰ ਦੀਵਾਰੀ ਦੀ ਕਮੀ ਹੋਵੇ, ਕਮਰਿਆਂ ਦੀ ਕਮੀ ਹੋਵੇ, ਉਹ ਅਸੀਂ ਪੂਰਾ ਕੀਤਾ। ਟੀਚਰਾਂ ਦੀ ਭਰਤੀ ਕੀਤੀ। ਤੇ ਹੁਣ ਸਿਹਤ ਦੇ ਸੰਬੰਧ ਦੇ ਵਿੱਚ ਉਹ ਸਕੀਮ ਅਸੀਂ ਲਾਗੂ ਕੀਤੀ ਹੈ ਜਿਹੜੀ ਪੂਰੇ ਦੇਸ਼ ਨੇ, ਪੂਰੇ ਦੇਸ਼ ਦੇ ਵਿੱਚ ਕਿਤੇ ਲਾਗੂ ਕਰਨੀ ਤਾਂ ਬਹੁਤ ਦੂਰ ਦੀ ਗੱਲ, ਕਿਸੇ ਨੇ ਸੋਚਿਆ ਤੱਕ ਨਹੀਂ ਹੋਇਆ। ਹੁਣ ਇਹ ਮੁੱਖ ਮੰਤਰੀ ਸਿਹਤ ਯੋਜਨਾ ਦੀ ਜਿਹੜੀ ਯੋਜਨਾ ਅਸੀਂ ਚਲਾਈ ਹੈ, ਇਹਦੇ ਤਹਿਤ ਪੰਜਾਬ ਦੇ 3 ਕਰੋੜ ਲੋਕਾਂ ਨੂੰ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਫਾਰਮੈਲਿਟੀ ਤੋਂ, ਬਿਨਾਂ ਕਿਸੇ ਦਫ਼ਤਰਾਂ ਦੇ ਚੱਕਰ ਕੱਢੇ ਇਹ ਸਿਹਤ ਬੀਮਾ ਯੋਜਨਾ ਦਿੱਤੀ ਹੈ।
ਇਹ ਲਾਗੂ ਕਿਵੇਂ ਹੋਏਗੀ? ਇਹਦੀ ਸ਼ੁਰੂਆਤ ਤਾਂ ਹੋ ਗਈ ਹੋਈ ਆ, ਕਿਵੇਂ ਇਹ ਕਾਰਡ ਬਣਨਗੇ, ਪੂਰਾ ਪ੍ਰੋਸੈਸ ਕੀ ਹੋਏਗਾ? ਕਿਉਂਕਿ ਜਿਹੜੇ ਪਿੰਡਾਂ ਦੇ ਵਿੱਚ ਗਰੀਬ ਤਬਕੇ ਦੇ ਕਈ ਲੋਕ ਨੇ ਜਿਨ੍ਹਾਂ ਨੂੰ ਨਹੀਂ ਜਾਣਕਾਰੀ, ਅਵੇਅਰਨੈਸ ਨਹੀਂ ਹੈ, ਜਾਗਰੂਕਤਾ ਦੀ ਕਮੀ ਹੈ, ਉਹ ਕਿਤੇ ਵਾਂਝੇ ਨਾ ਰਹਿ ਜਾਣ। ਕੀ ਪ੍ਰੋਸੈਸ ਕੀ ਰਹਿਣ ਵਾਲਾ?
ਸਾਰੇ ਪ੍ਰੋਸੈਸ ਪੂਰੇ ਕੀਤੇ ਨੇ, ਹਰ ਕਦਮ ਤੇ ਲੋਕਾਂ ਦੀ ਪਹੁੰਚ ਤੱਕ ਸਾਨੇ ਐਨਰੋਲਮੈਂਟ ਸੈਂਟਰ ਬਣਾਏ ਨੇ, ਹਰ ਵਾਰਡ ਦੇ ਵਿੱਚ ਬਣਾਏ ਨੇ ਤੇ ਪਿੰਡਾਂ ਦੇ ਵਿੱਚ ਬਣਾਏ ਨੇ। ਬਕਾਇਦਾ ਉਹਦੀ ਅਸੀਂ ਪਬਲਿਸਿਟੀ ਵੀ ਕਰਾਈ ਹੈ, ਸੋਸ਼ਲ ਮੀਡੀਆ ਤੇ ਦਿੱਤਾ ਹੈ ਕਿ ਇੱਥੋਂ ਦੇ ਲੋਕ ਇੱਥੇ ਜਾ ਕੇ ਕਰਾ ਸਕਣਗੇ। ਪਰ ਅੱਜ ਉਹ ਵੀ ਕੰਮ ਨਿਬੇੜਤਾ, ਅੱਜ ਉਹ ਵੀ ਗੱਲ ਖਤਮ ਕਰਤੀ ਵੀ ਜੇ ਮੇਰਾ ਹਲਕਾ ਲਹਿਰਾ ਹੈ ਹਲਕੇ ਲਹਿਰੇ ਦੇ ਕੋਈ ਬੰਦਾ ਕਿਸੇ ਪਿੰਡ 'ਚ ਜਾ ਕੇ ਬਣਾ ਲਓ, ਕਿਸੇ ਸ਼ਹਿਰ 'ਚ ਜਾ ਕੇ ਬਣਾ ਲਓ।
ਜੀ, ਅੱਛਾ, ਮਤਲਬ ਹੁਣ ਆਪਾਂ ਚੰਡੀਗੜ੍ਹ 'ਚ ਬੈਠੇ ਆ, ਕਈ ਲੋਕ ਆਪਣੇ ਹਲਕਿਆਂ ਤੋਂ ਆ ਕੇ ਚੰਡੀਗੜ੍ਹ ਬੈਠੇ ਹੋਏ ਨੇ, ਚੰਡੀਗੜ੍ਹ 'ਚ ਇੱਥੇ ਮੋਹਾਲੀ 'ਚ ਅਪਲਾਈ ਕਰ ਸਕਦੇ?
ਨਹੀਂ, ਆਪਦੇ ਹਲਕੇ ਦੇ ਵਿੱਚ।
ਅੱਛਾ, ਹਲਕੇ ਦੇ ਵਿੱਚ ਕਿਸੇ ਵੀ ਜਗ੍ਹਾ ਤੇ।
ਜੇ ਹੁਣ ਹਲਕਾ ਲਹਿਰਾ ਹੈ, ਹਲਕੇ ਲਹਿਰੇ ਦਾ ਕੋਈ ਬੰਦਾ ਕਿਤੇ ਜਾਵੇ, ਉੱਥੋਂ ਹੀ ਜਾ ਕੇ ਇਹ ਆਪਦੀ ਐਨਰੋਲਮੈਂਟ ਕਰਾ ਸਕਦਾ।
ਅੱਛਾ।
ਤੇ ਦੂਜੀ ਇਹਦੇ 'ਚ ਵੱਡੀ ਗੱਲ ਕੀਤੀ ਹੈ, ਰਜਿਸਟ੍ਰੇਸ਼ਨ ਹੋ ਜਾਣੀ ਜਾ ਕੇ, ਸਿਰਫ ਉਹਦੇ ਲਵੇ ਵੋਟਰ ਕਾਰਡ ਤੇ ਆਧਾਰ ਕਾਰਡ ਚਾਹੀਦਾ। ਉਹ ਗਿਆ, ਉਹਨੇ ਜਾ ਕੇ ਰਜਿਸਟ੍ਰੇਸ਼ਨ ਕਰਾਤੀ, ਕਾਰਡ ਬਾਅਦ ਚ ਬਣਨਾ, ਪਰ ਜਦੋਂ ਰਜਿਸਟ੍ਰੇਸ਼ਨ ਹੋ ਗਈ, ਰਜਿਸਟ੍ਰੇਸ਼ਨ ਦੀ ਪਰਚੀ ਉਹਦੇ ਹੱਥ 'ਚ ਹੈ, ਉਹ ਆਪਣਾ ਇਲਾਜ ਸ਼ੁਰੂ ਕਰਾ ਸਕਦਾ। 10 ਲੱਖ ਰੁਪਏ ਤੱਕ ਦਾ ਹਰ ਇੱਕ ਪਰਿਵਾਰ ਦਾ ਬੀਮਾ ਹੈ।
ਮਤਲਬ ਜਦੋਂ ਤੱਕ ਕਾਰਡ ਨਹੀਂ ਆਂਦਾ, ਉਹ ਪਰਚੀ ਨੂੰ ਕਾਰਡ ਸਮਝਿਆ ਜਾਏਗਾ?
ਹਾਂ, ਬਿਲਕੁਲ ਬਿਲਕੁਲ। ਜਿਹੜੇ ਇੱਕ ਪਰਿਵਾਰ ਨੂੰ ਜੋ 10 ਲੱਖ ਦਾ ਦੇਣਾ, ਹਰ ਬੰਦੇ ਦੀ ਕਾਰਡ ਹੈ ਜਿਹੜਾ ਉਹ ਜੇਬ 'ਚ ਹੋਏਗਾ। ਚਲੋ ਵੈਸੇ ਤਾਂ ਭਗਵਾਨ ਕਰੇ ਸਭ ਲੋਕ ਤੰਦਰੁਸਤ ਰਹਿਣ, ਕਦੇ ਲੋੜ ਨਾ ਪਵੇ, ਪਰ ਜੇ ਲੋੜ ਪੈਂਦੀ ਹੈ, ਜੋ ਪਹਿਲਾਂ ਪੰਜਾਬ ਦੇ ਵਿੱਚ ਹੁੰਦਾ ਆਇਆ, ਬਹੁਤ ਲੋਕ ਇਲਾਜ ਕੰਨੀਓਂ ਮਰ ਜਾਂਦੇ ਸੀ, ਪ੍ਰੋਪਰ ਇਲਾਜ ਨਹੀਂ ਹੋ ਪਾਉਂਦਾ ਸੀ, ਇਲਾਜ ਮਹਿੰਗੇ ਸੀ ਤੇ ਲੋਕੀ ਕਰਜ਼ਿਆਂ ਦੀ ਮਾਰ ਹੇਠਾਂ ਆ ਜਾਂਦੇ ਸੀ ਤੇ ਕਈ ਲੋਕ ਪਹੁੰਚ ਹੀ ਨਹੀਂ ਕਰ ਸਕਦੇ ਸੀ। ਹੁਣ 900 ਤੋਂ ਵੱਧ ਹਸਪੀਟਲ ਨੇ ਜਿਹੜੇ ਉਹ ਅਸੀਂ ਐਨਲਿਸਟਡ ਕਰਤੇ। ਕਿਸੇ ਹਸਪੀਟਲ 'ਚ ਚਲ ਜਾਓ, ਪਹਿਲਾਂ ਅਸੀਂ ਇਹ ਵੀ ਦੇਖਿਆ ਜੇ ਕਿਤੇ ਕੇਂਦਰ ਸਰਕਾਰ ਨੇ ਕੋਈ ਸਕੀਮਾਂ ਚਲਾਈਆਂ ਨੇ ਤਾਂ ਜੇ ਕੋਈ ਕਾਰਡ ਲੈ ਕੇ ਚੱਲ ਜਾਂਦੇ ਸੀ, ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਸੀ। ਇਹ ਵੀ ਹੁੰਦਾ ਹੈ। ਸਾਰਾ ਕੁਝ ਤੁਸੀਂ ਦੇਖਿਆ ਪਰ ਹੁਣ ਕੋਈ ਹਸਪੀਟਲ
ਜੀ। ਇਹ ਕੀ ਗਰੰਟੀ ਹੋਏਗੀ ਕਿ ਹੁਣ ਹਸਪੀਟਲ ਵਾਲੇ ਧੱਕੇ ਮਾਰ ਕੇ ਬਾਹਰ ਨਹੀਂ ਕੱਢਣਗੇ?
ਇਸ ਕਰਕੇ ਹੋਏਗੀ ਕਿਉਂਕਿ ਅਸੀਂ ਸਾਰਾ ਜਿਹੜਾ ਹੈ ਨਾ, ਅਸੀਂ ਚੱਲਦੇ ਹਾਂ ਤਾਂ ਬੜੀ ਪਲਾਨ ਬਣਾ ਕੇ ਚੱਲਦੇ ਹਾਂ। ਅਸੀਂ ਅੱਗੇ ਦੀ ਗੱਲ ਦੇਖ ਕੇ ਚੱਲਦੇ ਹਾਂ। ਅਸੀਂ ਉਹਨਾਂ ਨੂੰ ਪੈਸੇ ਐਡਵਾਂਸ ਦਿੱਤੇ ਆ, ਉਹਨਾਂ ਦਾ ਪ੍ਰੀਮੀਅਮ ਐਡਵਾਂਸ ਦਿੱਤਾ।
ਕਿਉਂਕਿ ਪਹਿਲਾਂ ਆਯੁਸ਼ਮਾਨ ਕਾਰਡ ਨੂੰ ਲੈ ਕੇ ਵੀ ਹਸਪਤਾਲਾਂ ਦੇ ਵਿੱਚ ਇਲਾਜ ਤੋਂ ਮਨਾ ਕਰ ਦਿੱਤਾ ਜਾਂਦਾ ਸੀ, ਇਹ ਕਹਿ ਕੇ ਕਿ ਸਾਡੇ ਕੋਲੇ ਫੰਡ ਪੈਸੇ ਨਹੀਂ ਪਹੁੰਚੇ ਹੋਏ।
ਮੈਂ ਉਹੀ ਗੱਲ ਦੱਸਦਾ, ਹੁਣ ਇਹ ਨਹੀਂ ਹੋਏਗਾ ਕਿਉਂਕਿ ਆਮ ਆਦਮੀ ਪਾਰਟੀ ਦੀ ਸੋਚ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ। ਹੁਣ ਦੇਖੋ, ਅਸੀਂ ਬਿਜਲੀ ਫਰੀ ਕੀਤੀ ਸੀ, ਸਰਕਾਰ ਬਣਦਿਆਂ ਤੀਜੇ ਮਹੀਨੇ ਕੀਤੀ ਸੀ ਔਰ ਉਸ ਸਮੇਂ ਵੀ ਸਾਰੇ ਭੇਦਭਾਵ ਚੱਕਦੇ ਸੀ, ਕਿਉਂਕਿ ਅਸੀਂ ਤਾਂ ਇੱਕ ਬਦਲਾਅ ਦੀ ਗੱਲ ਲੈ ਕੇ ਆਏ ਤੇ ਕਿ ਅਸੀਂ ਬਦਲਾਅ ਕਰਾਂਗੇ। ਅਸੀਂ ਬਦਲਾਅ ਕੀਤਾ ਹੈ। ਜਦੋਂ ਬਿਜਲੀ ਫਰੀ ਕੀਤੀ ਹੈ ਤੇ ਲੋਕਾਂ ਨੂੰ ਯਕੀਨ ਹੀ ਨਹੀਂ ਹੋਇਆ ਸੀ। ਹੁਣ ਬਿਜਲੀਆਂ ਤਾਂ ਇਹਨਾਂ ਨੇ ਵੀ ਫਰੀ ਕੀਤੀਆਂ ਸੀ ਪਿਛਲੀ ਕਾਂਗਰਸ ਦੀ ਸਰਕਾਰ ਨੇ ਔਰ ਮੈਨੂੰ ਪ੍ਰੈਕਟੀਕਲੀ ਮੈਨੂੰ ਪਤਾ ਇਸ ਗੱਲ ਦਾ। ਮੈਨੂੰ ਇੱਕ ਬੰਦੇ ਨੇ ਖੁਦ ਆਪਣੀ ਜ਼ੁਬਾਨੀ ਦੱਸਿਆ ਸੀ, ਕਹਿੰਦਾ ਜੀ ਮੈਂ ਆਪਣਾ ਚਲਿਆ ਗਿਆ ਵੀ ਮੈਨੂੰ ਬਿਜਲੀ ਦੀ ਜਿਹੜੀ 200 ਯੂਨਿਟ ਆ ਫਰੀ ਦੇ ਦਿਓ। ਉਹ ਕਹਿੰਦੇ ਐਸਸੀ ਆਪਣਾ ਸ਼ਡਿਊਲ ਕਾਸਟ ਦਾ ਸਰਟੀਫਿਕੇਟ ਲਿਆ ਬਣਾ ਕੇ। ਕਹਿੰਦਾ ਮੇਰੇ ਗਰੀਬ ਦਾ ਕਾਰਡ ਨਾ ਬਣੇ। ਕਹਿੰਦਾ ਮੈंने ਜਿਵੇਂ ਕਿਵੇਂ ਕਿਸੇ ਨੂੰ ਫੜਿਆ, ਕਿਸੇ ਨੂੰ ਕਰਿਆ, ਜਿਵੇਂ ਕਿਵੇਂ ਕਹਿੰਦਾ ਮੈਂ ਕਾਰਡ ਬਣਵਾ ਲਿਆ। ਜਦੋਂ ਐਸਸੀ ਦਾ ਮੇਰਾ ਸਰਟੀਫਿਕੇਟ ਬਣ ਗਿਆ ਤੇ ਮੈਨੂੰ ਕਹਿੰਦੇ ਵੀ ਹੁਣ ਬਿਜਲੀ ਬੋਰਡ ਵਾਲੇ ਚੈੱਕ ਕਰਨ ਆਉਣਗੇ ਵੀ ਤੇਰਾ ਲੋਡ ਤਾਂ ਨਹੀਂ ਵੱਧ। ਤੇ ਕਹਿੰਦਾ ਜੀ ਬਿਜਲੀ ਬੋਰਡ ਵਾਲੇ ਆ ਗਏ। ਕਹਿੰਦਾ ਪਹਿਲਾਂ ਮੈਂ ਉਹਨਾਂ ਦੇ ਮਿੰਨਤਾਂ ਮੁੰਨਤਾਂ ਕੀਤੀਆਂ ਵੀ ਆਓ ਜੀ ਮੇਰਾ ਚੈੱਕ ਕਰ ਲਓ। ਉਹ ਜਦੋਂ ਆ ਗਏ ਕਹਿੰਦਾ ਘਰ, ਤਾਂ ਮੇਰੇ ਘਰੇ ਆ ਕੇ ਉਹ ਲੋਡ ਚੈੱਕ ਕਰਨ ਲੱਗੇ। ਮੈਨੂੰ ਕਹਿੰਦੇ ਵੀ ਤੇਰਾ ਤਾਂ ਲੋਡ ਵੱਧ ਆ।
ਕਹਿੰਦਾ ਮੈਂ ਕਹਾਂ ਲੋਡ ਘੱਟ ਆ, ਉਹ ਕਹਿੰਦੇ ਲੋਡ ਵੱਧ ਆ। ਕਹਿੰਦਾ ਜੀ ਸਾਡਾ ਤਕਰਾਰ ਹੋ ਗਿਆ। ਕਹਿੰਦਾ ਪਰ ਫਿਰ ਮੈਂ ਸ਼ਾਂਤ ਚਿੱਤ ਨਾਲ ਸੋਚਿਆ, ਮਨਾ ਜੇ ਇਹਨਾਂ ਨਾਲ ਪੰਗਾ ਲੈ ਲਿਆ ਤੇ ਕੋਈ ਪਰਚਾ ਦਰਜ ਹੋ ਜਾਊਗਾ, ਕੁਝ ਹੋਰ ਹੋ ਜੂ। ਕਹਿੰਦਾ ਮੈਂ ਤਾਂ ਪਾੜ ਕੇ ਕਾਗਜ਼ ਉੱਥੇ ਹੀ ਸੁੱਟ ਤੇ ਵੀ ਆਪਾਂ ਨੂੰ ਤਾਂ ਭਾਈ ਲੋੜ ਹੀ ਨਹੀਂ ਹੈਗੀ। ਅਸੀਂ ਸਾਰਾ ਕੁਝ ਚੱਕਤਾ, ਕਿਸੇ ਨੂੰ ਕਿਤੇ ਸਰਪੰਚ ਦੇ ਦਸਤਖਤ ਨਹੀਂ ਕਰਾਉਣੇ ਪਏ, ਘਰੇ ਬੈਠਿਆਂ ਦੇ ਜ਼ੀਰੋ ਕਰਤੇ, ਸਾਰੇ ਭੇਦਭਾਵ ਮਿਟਾ ਤੇ ਵੀ ਜਿਹੜਾ 600 ਯੂਨਿਟ ਤੋਂ ਘੱਟ, 600 ਯੂਨਿਟ ਤੱਕ ਬਿਜਲੀ ਯੂਟੀਲਾਈਜ਼ ਕਰੇਗਾ, ਕੋਈ ਬਿੱਲ ਨਹੀਂ ਆਏਗਾ। ਇਹੀ ਗੱਲ ਹੁਣ ਕੀਤੀ ਹੈ। ਸੋ ਅਸੀਂ ਪਲਾਨਡ ਵੇ ਨਾਲ ਚੱਲਦੇ ਹਾਂ, ਕੋਈ ਦਿੱਕਤ ਨਹੀਂ ਆਏਗੀ। ਕਿਸੇ ਹਸਪੀਟਲ ਦੇ ਵਿੱਚ ਕਦੋਂ ਮਰਜ਼ੀ ਜਾਣ, 10 ਲੱਖ ਰੁਪਏ ਤੱਕ ਦਾ ਇੱਕ ਪਰਿਵਾਰ ਦਾ ਇੱਕ ਸਾਲ ਦਾ ਬੀਮਾ ਜਿਹੜਾ ਉਹ ਸਾਰਾ ਫ੍ਰੀ ਇਲਾਜ ਹੋਏਗਾ। ਉਹ 'ਚ ਸਭ ਤਰ੍ਹਾਂ ਦੀਆਂ ਬਿਮਾਰੀਆਂ, ਕੋਈ ਇਲਾਜ ਹੈ, ਭਾਵੇਂ ਕੋਈ ਗੋਡੇ ਬਦਲਣ ਦਾ, ਭਾਵੇਂ ਕੋਈ ਲੀਵਰ ਟਰਾਂਸਪਲਾਂਟ ਦਾ, ਭਾਵੇਂ ਕੋਈ ਕਾਰਡੀਅਕ ਦਾ, ਕੋਈ ਵੀ ਕੈਂਸਰ ਦਾ ਹੈ, ਕੋਈ ਇਲਾਜ ਨੇ ਜਿਹੜੇ ਸਾਰੇ ਇਲਾਜ ਨੇ ਸਾਰੇ ਹੋਣਗੇ।
ਕਿੰਨੀਆਂ ਬਿਮਾਰੀਆਂ ਟੋਟਲ ਪਾਈਆਂ ਗਈਆਂ ਕਾਰਡ 'ਚ?
ਟੋਟਲ ਅਸੀਂ 2300 ਦੇ ਕਰੀਬ ਉਹ ਕੀਤਾ, ਮਤਲਬ ਕੋਈ ਬਿਮਾਰੀ ਛੱਡੀ ਨਹੀਂ।
ਅੱਛਾ।
ਕੁਛ ਨਹੀਂ ਛੱਡਿਆ ਅਸੀਂ। ਅਸੀਂ 10 ਲੱਖ ਰੁਪਏ ਦਾ ਮੁੱਖ ਮੰਤਰੀ ਸਿਹਤ ਯੋਜਨਾ 10 ਲੱਖ ਰੁਪਏ ਦੀ ਦੇਣੀ ਹੈ ਤੇ ਇਹਦੇ 'ਚ ਕੋਈ ਕਿਸੇ ਕਿਸਮ ਦੀ ਨਾ ਕੋਈ ਕੁਤਾਹੀ ਹੋਏਗੀ, ਨਾ ਕੋਈ ਹਸਪੀਟਲ ਕੁਤਾਹੀ ਕਰੇਗਾ, ਕਿਉਂਕਿ ਹਸਪੀਟਲ ਕੁਤਾਹੀ ਉਦੋਂ ਕਰਦੇ ਜਦੋਂ ਉਹਨਾਂ ਨੂੰ ਪੈਸੇ ਨਾ ਮਿਲਣ।
ਅੱਛਾ, ਇੱਕ ਗੱਲ ਕਲੀਅਰ ਕਰੋ, ਜਿਹੜਾ ਤੁਸੀਂ ਕਿਹਾ ਪਰਚੀ ਕੱਟੀ ਜਾਊਗੀ, ਤੁਸੀਂ ਪਰਚੀ ਕਟਵਾ ਕੇ ਆਪਣਾ ਇਲਾਜ ਕਰਵਾ ਸਕਦੇ ਹੋ। ਅੱਜ ਮੈਂ ਫੋਰ ਐਗਜ਼ਾਮਪਲ ਮੈਂ ਅਪਲਾਈ ਕੀਤਾ ਇਸ ਕਾਰਡ ਦੇ ਲਈ, ਮੇਰੀ ਅੱਜ ਪਰਚੀ ਕੱਟੀ ਗਈ ਹੈ, ਮੈਂ ਹਸਪੀਟਲ ਜਾਣਾ ਇਲਾਜ ਕਰਵਾਉਣ ਦੇ ਲਈ, ਹੋ ਸਕਦਾ ਮੇਰਾ ਇਲਾਜ 2 ਦਿਨ ਦਾ ਹੋਏ, ਹੋ ਸਕਦਾ 3 ਦਿਨ ਦਾ ਹੋਏ। 3 ਦਿਨ ਬਾਅਦ ਜਦੋਂ ਮੈਂ ਆਉਣਾ ਹੈ, ਕਿਉਂਕਿ 3 ਦਿਨ ਦੇ ਵਿੱਚ ਸ਼ਾਇਦ ਕਾਰਡ ਨਹੀਂ ਆਏਗਾ, ਕਿਉਂਕਿ ਪ੍ਰੋਸੈਸ ਹੁੰਦਾ, ਟਾਈਮ ਲੱਗ ਜਾਂਦਾ, ਤੇ 3 ਦਿਨ ਬਾਅਦ ਮੈਨੂੰ ਹਸਪੀਟਲ ਦੇ ਵਿੱਚ ਬਿੱਲ ਤਾਂ ਕਲੀਅਰ ਕਰਕੇ ਆਉਣਾ ਪਊਗਾ, ਤੇ ਉਹ ਪਰਚੀ ਹੀ ਉਹ ਪਰਚੀ ਦੇ ਬਿਹਾਫ ਤੇ ਕਰਨਗੇ।
ਹਾਂ, ਉਹ ਜੋ ਪਰਚੀ ਹੈ ਉਹ ਜਸਟ ਇਹ ਹੋ ਗਿਆ ਕਿ ਤੁਸੀਂ ਰਜਿਸਟਰਡ ਹੋ ਗਏ, you are the resident of Punjab, ਤੇ ਪੰਜਾਬ ਦੇ ਹਰ ਬੰਦੇ ਨੂੰ ਅਸੀਂ ਜਿਹੜੀ ਸਿਹਤ ਯੋਜਨਾ ਹੈ ਉਹ 22 ਤਾਰੀਖ ਤੋਂ ਲਾਗੂ ਕਰ ਦਿੱਤੀ।
ਮਤਲਬ ਉਹ ਆਟੋਮੈਟਿਕਲ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਕੱਟ ਲਿਆ ਜਾਏਗਾ ਪੈਸਾ।
ਔਰ ਸਭ ਕੁਝ ਸਭ ਕੁਝ ਹੋ ਜਾਏਗਾ। ਮਤਲਬ ਕਹਿਣ ਦਾ ਵੀ ਇਹ ਸਕੀਮ ਜੋ ਹੈ ਉਹਨਾਂ ਲੋਕਾਂ ਦੇ ਲਈ, ਚਲੋ ਬੜੇ ਆਦਮੀ ਤੇ ਕਦੀ ਫਿਰ ਆਪਣਾ ਇਲਾਜ ਕਰਾ ਸਕਦੇ ਆ।
ਹੂੰ ਹੂੰ
ਔਰ ਅਸੀਂ ਸਾਡਾ ਪੇਂਡੂ ਖੇਤਰ ਹੈ, ਅਸੀਂ ਦੇਖਦੇ ਹਾਂ ਕਿ ਬਿਮਾਰੀ ਦਾ ਇਲਾਜ ਕਰਾਉਣਾ ਕਿੰਨਾ ਔਖਾ ਹੈ ਤੇ ਲੋਕਾਂ ਨੂੰ ਇਹਦੀ ਕਿੱਡੀ ਜ਼ਰੂਰਤ ਸੀ।
ਹੂੰ ਹੂੰ
ਅੱਜ ਲੋਕ ਇਹ ਮਹਿਸੂਸ ਕਰਦੇ ਨੇ ਕਿ ਪੂਰੀ ਜ਼ਿੰਦਗੀ ਦੇ ਵਿੱਚ, ਸਾਰੀ ਜ਼ਿੰਦਗੀ ਉਹਨਾਂ ਨੂੰ ਵੋਟਾਂ ਪਾਉਂਦਿਆਂ ਨੂੰ ਵੀ ਹੋ ਗਏ, ਸਭ ਕੁਝ ਹੋ ਗਿਆ, ਵੀ ਜੇ ਸਾਡੀ ਬਾਂਹ ਫੜੀ ਹੈ ਸਹੀ ਮਾਇਨਿਆਂ ਦੇ ਵਿੱਚ
ਹੂੰ ਹੂੰ
ਤਾਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਬਾਂਹ ਫੜੀ ਹੈ, ਕਿਉਂਕਿ ਦੇਖੋ ਇਸ ਤਰ੍ਹਾਂ ਦੇ ਮਾਹੌਲ ਹੋ ਗਿਆ, ਖਾਣਾ ਪੀਣਾ ਹੋ ਗਿਆ, ਜ਼ਹਿਰੀਲੇ ਕਿਤੇ ਹੋ ਗਏ, ਹਰ ਬੰਦਾ ਦਵਾਈ ਲੈਂਦਾ।
ਬਿਲਕੁਲ।
ਅੱਜ ਕੱਲ੍ਹ ਦੇ 40 ਸਾਲ ਤੇ ਉੱਤੇ ਦੇ ਲੋਕੀ ਦਵਾਈ ਲੈਣ ਲੱਗੇ। ਸੋ ਇਸ ਕਰਕੇ ਪਹਿਲਾਂ ਮੁਹੱਲਾ ਕਲੀਨਿਕ ਬਣਾਏ, ਦੇਖੋ ਉਹ ਵੀ ਇੱਕ ਵਰਦਾਨ ਸੀ।
ਜੀ।
ਮੁਹੱਲਾ ਕਲੀਨਿਕਾਂ ਦੇ ਵਿੱਚ 100-100, 150-150 ਪੇਸ਼ੈਂਟ ਦੀ ਹਰ ਇੱਕ ਜਗ੍ਹਾ ਦਵਾਈ ਦਿੰਦੇ ਆ ਲੋਕ, ਲੈਂਦੇ ਆ, ਟੈਸਟ ਸਾਰੇ ਫਰੀ ਹੁੰਦੇ ਨੇ। ਉਹ ਜਿੱਥੇ ਖੋਲ੍ਹੇ ਨੇ ਤੇ ਸਾਰੀ ਦੁਨੀਆ ਕਹਿੰਦੀ ਆ ਸਾਡੇ ਖੋਲ੍ਹ ਦਿਓ ਜੀ, ਹਰ ਇੱਕ ਪਿੰਡ ਵਾਲਾ ਕਹਿੰਦਾ ਸਾਡੇ ਖੋਲ੍ਹ ਦਿਓ ਜੀ। ਉਹ ਕਿੰਨੀ ਸਫਲਤਾਪੂਰਵਕ ਚੱਲ ਰਹੇ ਨੇ।
ਅੱਛਾ ਗੋਇਲ ਸਾਹਿਬ, ਭੇਦਭਾਵ ਤੁਸੀਂ ਕਿਹਾ ਖਤਮ ਹੋ ਗਏ ਹੋਏ ਆ, ਕਿਉਂਕਿ ਅਕਸਰ ਵੇਖਿਆ ਜਾਂਦਾ ਜਿਹੜੀ ਸੱਤਾ ਧਿਰ ਹੁੰਦੀ ਆ ਕਿਤੇ ਨਾ ਕਿਤੇ ਵਿਰੋਧੀ ਧਿਰ ਨੂੰ ਪਿੱਛੇ ਕੀਤਾ ਜਾਂਦਾ ਹੁੰਦਾ ਹੈ, ਤੇ ਇੱਥੇ ਹੁਣ ਪਾਰਟੀਬਾਜ਼ੀ ਤੋਂ ਵੀ ਉੱਪਰ ਉੱਠ ਗਏ, ਜਾਤ, ਧਰਮ, ਊਚ ਨੀਚ, ਹਰ ਤਰ੍ਹਾਂ ਦਾ ਤੁਸੀਂ ਡਿਸਕ੍ਰਿਮੀਨੇਸ਼ਨ ਖਤਮ ਕਰ ਦਿੱਤਾ ਹੋਇਆ। ਕੋਈ ਇਹੋ ਜਿਹਾ ਇਨਸੀਡੈਂਟ ਹੋਇਆ ਕਿ ਕਿਉਂਕਿ ਕੱਟੜਤਾ ਬਹੁਤ ਹੈਗੀ ਹੈ ਸਾਡੇ ਲੋਕਾਂ ਦੇ ਵਿੱਚ ਕਿ ਓਪੋਜੀਸ਼ਨ ਪਾਰਟੀ ਦਾ ਕੋਈ ਕੱਟੜ ਬੰਦਾ ਹੈਗਾ ਕਿ ਅਸੀਂ ਤਾਂ ਇਸੇ ਪਾਰਟੀ ਦੇ ਜੱਦੀ ਪੁਸ਼ਤੀ ਚੱਲਦੇ ਆ ਰਹੇ ਹਾਂ, ਉਧਰ ਤੁਸੀਂ ਕਾਰਡ ਬਣਾਉਣ ਗਏ ਤੇ ਉਹਨਾਂ ਨੇ ਮਨਾ ਕਰ ਦਿੱਤਾ ਹੋਇਆ ਕਿ ਨਹੀਂ ਜੀ, ਸਾਨੂੰ ਤੁਹਾਡੀ ਪਾਰਟੀ ਦਾ ਕੋਈ ਸੁਵਿਧਾ ਨਹੀਂ ਚਾਹੀਦੀ?
ਦੇਖੋ ਇਸ ਤਰ੍ਹਾਂ ਦੀ ਕੋਈ ਗੱਲ ਹੈ ਨਹੀਂ, ਬਾਕੀ ਅਗਲੇ ਦੀ ਮਰਜ਼ੀ ਹੈ। ਹੁਣ ਅਸੀਂ ਜ਼ਬਰਦਸਤੀ ਤੇ ਦੇਣਾ ਕਿਸੇ ਨੂੰ ਕੋਈ ਨਹੀਂ, ਅਗਲੇ ਦੀ ਮਰਜ਼ੀ ਹੈ, ਜੇ ਕੋਈ ਨਹੀਂ ਲੈਣਾ ਚਾਹੁੰਦਾ ਉਹਦੀ ਇੱਛਾ ਹੈ। ਪਰ ਇਹ ਗੱਲਾਂ ਕਹਿਣ ਨੂੰ ਨੇ, ਤੁਸੀਂ ਮੈਨੂੰ ਇੱਕ ਦੱਸ ਦਿਓ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬੰਦਾ ਨਹੀਂ ਇਹੋ ਜਿਹਾ ਹੋਏਗਾ ਜਿਹੜਾ ਕਾਰਡ ਨਹੀਂ ਬਣਾ ਕੇ ਰੱਖੂਗਾ।
ਨਹੀਂ ਬਣਿਆ
ਇਹ ਗੱਲਾਂ ਨਹੀਂ ਕਰਨ ਦੀਆਂ ਪਾਰਟੀਆਂ ਦੇ, ਜਿੰਨੇ ਮਰਜ਼ੀ ਇਹ ਕਹੀ ਜਾਣ, ਕੋਈ ਨਹੀਂ ਇਸ ਗੱਲ ਤੋਂ ਮੁਨਕਰ ਹੁੰਦਾ। ਹਰ ਬੰਦਾ ਇਹਨਾਂ ਦੇ ਇਕੱਲੇ ਆਗੂ ਸਾਹਿਬਾਨਾਂ ਨੂੰ ਛੱਡ ਕੇ ਹਰ ਬੰਦਾ ਇਸ ਗੱਲ ਨੂੰ ਐਪਰੀਸ਼ੀਏਟ ਕਰ ਰਿਹਾ। ਹਰ ਇੱਕ ਬੰਦਾ ਇਹ ਕਹਿੰਦਾ, ਤੁਸੀਂ ਗਰਾਊਂਡ ਤੇ ਜਾ ਕੇ ਦੇਖ ਲਓ, ਹਰ ਇੱਕ ਕਹਿੰਦਾ ਜੀ ਇਦੋਂ ਵੱਡੀ ਤੇ ਸੁਵਿਧਾ ਹੀ ਨਹੀਂ ਹੋ ਸਕਦੀ।
ਨਹੀਂ, ਫਿਰ ਓਪੋਜੀਸ਼ਨ ਲੀਡਰ ਕਿਉਂ ਨਹੀਂ ਕਰ ਰਹੇ ਐਪਰੀਸੀਏਸ਼ਨ? ਕਿਉਂਕਿ ਇਹ ਤਾਂ ਪੂਰੇ ਪੰਜਾਬ ਦੇ ਲਈ, ਪੂਰੇ ਪੰਜਾਬੀਆਂ ਲਈ ਹੈ, ਇੱਕ ਚੰਗੀ ਚੀਜ਼ ਹੈ।
ਆਪੋਜੀਸ਼ਨ ਦੇ ਲੀਡਰ ਇਹ ਸਾਡੀ ਬਦਕਿਸਮਤੀ ਲਾ ਲਓ ਇਹਨਾਂ ਦੀ, ਚੰਗੀ ਗੱਲ ਨੂੰ ਚੰਗਾ ਕਹਿਣਾ ਚਾਹੀਦਾ। ਇਹਦੇ 'ਚ ਮੈਨੂੰ ਦੱਸ ਦਿਓ ਕੀ ਬੁਰਾਈ ਹੈ? ਹੁਣ ਇਹ ਤੇ ਸਵਾਲ ਉਠਾਉਣਾ ਤੇ ਫਿਰ ਲੋਕ ਦੇਖ ਰਹੇ ਨੇ, ਹੁਣ ਲੋਕ ਕਮਲੇ ਨਹੀਂ ਆ, ਲੋਕ ਸਭ ਸਮਝਦੇ ਨੇ।
ਬਿਲਕੁਲ
ਹੁਣ ਭੇਦਭਾਵ ਮਟਿਆਏ ਨੇ ਅਸੀਂ ਤੇ ਹਰ ਗੱਲ 'ਚ ਮਟਿਆਤੇ, ਅਸੀਂ ਤੇ ਇਹਨਾਂ ਦੇ ਮੂੰਹ ਬੰਦ ਕੀਤੇ ਆ। ਹੁਣ ਅਸੀਂ ਪਹਿਲਾਂ ਜਿਹੜੀ ਅਸੀਂ ਧਾਰਮਿਕ ਸਥਾਨਾਂ ਦੀ ਯਾਤਰਾ ਕਰਾਈ ਲੋਕਾਂ ਨੂੰ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉਹ ਲੋਕ ਗਏ ਜਿਹੜੇ ਭਾਵੇਂ ਕਈ ਤਾਂ ਪੈਸੇ ਕੰਨੀਓਂ ਨਹੀਂ ਜਾ ਸਕਦੇ ਤੇ ਕਈ ਇਸ ਗੱਲੋਂ ਨਹੀਂ ਜਾ ਸਕਦੇ ਤੇ ਕਿ ਨਾਲ ਜਾਣ ਵਾਲਾ ਕੋਈ ਨਹੀਂ ਸੀ।
ਬਿਲਕੁਲ।
ਅਸੀਂ ਸਾਰੀਆਂ ਕਮੀਆਂ ਦੂਰ ਕੀਤੀਆਂ ਵੀ ਘਰੋਂ ਲੈ ਕੇ ਜਾਵਾਂਗੇ ਤੇ ਘਰੇ ਛੱਡ ਕੇ ਜਾਵਾਂਗੇ। ਇਹਨਾਂ ਨੇ ਫਿਰ ਕੀ ਕੀਤਾ, ਕਿੰਤੂ ਪਰੰਤੂ ਕਰਤਾ ਕਿ ਜੀ ਕਹਿੰਦੇ ਤੇ ਆਪਣੇ ਬੰਦਿਆਂ ਨੂੰ ਲੈ ਗਏ। ਫਿਰ ਹੁਣ ਮੁੱਖ ਮੰਤਰੀ ਸਾਹਿਬ ਨੇ ਗੱਲ ਹੀ ਨਿਬੇੜਤੀ, ਅਸੀਂ ਧੂਰੀ ਸ਼ੁਰੂ ਕੀਤਾ ਸੀ ਕਿ ਲਓ ਜੀ ਅਸੀਂ ਤਾਂ ਪਰਚੀ ਕੱਢਾਂਗੇ।
ਸਾਰਿਆਂ ਦੀ ਪਰਚੀ ਪਏਗੀ, ਵਾਰਡ ਦੀ, ਪਿੰਡ ਦੀ, ਤੇ ਜਿਹਦੇ ਪਰਚੀ ਆਊਗੀ ਉਹ ਜਾਊਗਾ। ਲੈਟਰੀ ਰਾਹੀਂ ਅਸੀਂ ਉਹ ਵੀ ਕੱਢਣ ਲੱਗ ਗਏ। ਮਤਲਬ ਕਹਿਣ ਦਾ ਵੀ ਸਾਡੇ ਮਨ ਦੇ ਵਿੱਚ ਕੋਈ ਇਸ ਤਰ੍ਹਾਂ ਨਹੀਂ, ਅਸੀਂ ਕੋਈ ਵੋਟਾਂ ਦੀ ਰਾਜਨੀਤੀ ਨਹੀਂ ਲੈ ਕੇ ਚੱਲਦੇ ਅੱਗੇ। ਅਸੀਂ ਤੇ ਇੱਕੋ ਇੱਕ ਹੈ ਕਿ ਪੰਜਾਬ ਦੇ ਲੋਕਾਂ ਨੇ ਸਾਡੇ ਤੇ ਯਕੀਨ ਕੀਤਾ, ਅਸੀਂ ਉਹਨਾਂ ਦਾ ਵਿਸ਼ਵਾਸ ਟੁੱਟਣ ਨਹੀਂ ਦੇਣਾ, ਜਿਵੇਂ ਪਹਿਲੀਆਂ ਪਾਰਟੀਆਂ ਤੋੜਦੀਆਂ ਆਈਆਂ ਨੇ।
ਪਰਚੀਆਂ ਨੂੰ ਲੈ ਕੇ ਵੀ ਗੋਇਲ ਸਾਹਿਬ ਬੜੇ ਸਵਾਲ ਖੜੇ ਹੋ ਜਾਂਦੇ ਹੁੰਦੇ ਨੇ, ਕਹਿੰਦੇ ਪਰਚੀਆਂ ਤਾਂ ਜੇਬਾਂ ਚੋਂ ਨਿਕਲਦੀਆਂ ਹੁੰਦੀਆਂ, ਕਿਉਂਕਿ ਪੁਰਾਣੀਆਂ ਸਰਕਾਰਾਂ ਤੇ ਅਕਸਰ ਇਹ ਇਲਜ਼ਾਮ ਲੱਗਦੇ ਆਏ ਆ।
ਹਾਂ, ਪੁਰਾਣੀਆਂ ਸਰਕਾਰਾਂ ਤੇ ਲੱਗਦੇ ਆਏ ਨੇ, ਪੁਰਾਣੀਆਂ ਸਰਕਾਰਾਂ ਕਰਦੀਆਂ ਹੁੰਦੀਆਂ ਨਾ ਇਹ, ਪੁਰਾਣੀਆਂ ਸਰਕਾਰਾਂ ਇਹ ਕਰਦੀਆਂ ਹੁੰਦੀਆਂ, ਇਸ ਕਰਕੇ ਇਲਜ਼ਾਮ ਲੋਕ ਲਾਉਂਦੇ ਸੀ। ਪਰ ਹੁਣ ਮੈਨੂੰ ਦੱਸੋ, ਜਦੋਂ ਸਾਰੇ ਪਿੰਡ ਦੀ ਆਪਾਂ ਪਰਚੀ ਪਾ ਲਈ ਤੇ ਉਸੇ ਕੀ ਕਿੰਤੂ ਪਰੰਤੂ ਕਰ ਸਕਦਾ ਕੋਈ? ਨਾਲੇ ਅਸੀਂ ਤਾਂ ਦੇਖੋ ਇੱਕੋ ਹੀ ਗੱਲ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਲਈ ਖੜੇ ਹਾਂ, ਜਿਹੜੇ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਨਾਲ ਅੱਜ ਤੱਕ ਇਹ ਰਾਜਨੀਤਿਕ ਪਾਰਟੀਆਂ ਜਿਹੜੀਆਂ ਦੂਜੀਆਂ ਹੈਗੀਆਂ ਨੇ ਖਿਲਵਾੜ ਕਰਦੀਆਂ ਆਈਆਂ ਨੇ, ਝੂਠੇ ਵਾਅਦੇ ਕਰਦੀਆਂ ਆਈਆਂ ਨੇ, ਔਰ ਆਮ ਆਦਮੀ ਪਾਰਟੀ ਪਹਿਲੀ ਐਸੀ ਪਾਰਟੀ ਹੈ ਦੇਸ਼ ਦੇ ਵਿੱਚ, ਔਰ ਮੈਂ ਤਾਂ ਇਹ ਵੀ ਕਹਿ ਸਕਦਾ ਸ਼ਾਇਦ ਦੁਨੀਆ ਦੇ ਵਿੱਚ ਐਸੀ ਪਹਿਲੀ ਪਾਰਟੀ ਹੋਊਗੀ ਕਿ ਜੋ ਵਾਅਦੇ ਕੀਤੇ ਸੀ ਅਸੀਂ ਪੂਰੇ ਕੀਤੇ ਆ, ਕੋਈ ਵਾਅਦਾ ਨਹੀਂ ਰਹਿਣ ਦਿੱਤਾ। ਆ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕਰਤਾ ਜਿਹੜਾ ਬੀਬੀਆਂ ਨੂੰ 1000 ਰੁਪਏ ਦੇਣਾ ਸੀ ਉਹ ਵੀ ਅਸੀਂ ਦੇ ਰਹੇ ਹਾਂ ਸੋ ਇਹ ਪਹਿਲੀ ਪਾਰਟੀ ਹੋਏਗੀ।
ਜੀ।
ਅਸੀਂ ਤੇ ਗੱਲ ਹੀ ਉਹ ਕਰਨੀ ਆ, ਹੁਣ ਨੌਕਰੀਆਂ ਦਿੱਤੀਆਂ ਨੇ, ਇੱਕ ਨਵਾਂ ਇਤਿਹਾਸ ਰਚਤਾ ਕਿ ਬਿਨਾਂ ਪੈਸੇ ਤੇ ਬਿਨਾਂ ਸਿਫਾਰਿਸ਼ ਨੌਕਰੀ ਮਿਲ ਸਕਦੀ, ਕਿਸੇ ਨੇ ਸੋਚਿਆ ਨਹੀਂ ਸੀ। ਗਰੀਬ ਘਰਾਂ ਦੇ ਬੱਚੇ ਥਾਣੇਦਾਰ ਲੱਗ।
ਹੁਣ ਇਹ ਦੱਸੋ ਗੋਇਲ ਸਾਹਿਬ, ਇਹ ਸਿਰਫ ਇਹ ਇੱਕ ਸਾਲ ਦੇ ਲਈ ਇਹ ਰਹਿਣ ਵਾਲਾ ਹੈਲਥ ਕਾਰਡ ਜਾਂ ਫਿਰ ਮਤਲਬ ਕਿਉਂਕਿ ਕਿਤੇ ਨਾ ਕਿਤੇ 27 ਦੇ ਇਲੈਕਸ਼ਨ ਨਜ਼ਦੀਕ ਨੇ, ਉਹਦੇ ਨਾਲ ਜ਼ਰੂਰ ਲਿੰਕ ਕੀਤਾ ਜਾ ਰਿਹਾ ਕਿ ਇੱਕ ਸਾਲ ਤਾਂ ਆਪਾਂ ਆਪਦਾ ਕੱਢੀਏ, ਅੱਗੇ ਫਿਰ ਵੇਖਾਂਗੇ।
ਜਿਹੜੇ ਲਿੰਕ ਕਰ ਰਹੇ ਨੇ ਮੈਂ ਉਹਨਾਂ ਨੂੰ ਦੱਸਣੀ ਚਾਹੁੰਦਾ, ਅਸੀਂ ਉਹ ਕੰਮ ਕੀਤੇ ਜਿਹੜੇ ਅਸੀਂ ਕਿਹਾ ਸੀ। ਅਸੀਂ ਕਿਤੇ ਨਹੀਂ ਕਿਹਾ ਸੀ ਵੀ ਅਸੀਂ ਟੇਲਾਂ ਤੇ ਪਾਣੀ ਪਹੁੰਚਾ ਦਿਆਂਗੇ। ਰਿਕਾਰਡ ਬਣਾਤਾ ਨਾ, 1300 ਜਗ੍ਹਾ ਇੰਨੀਆਂ ਨੇ ਜਿੱਥੇ 40-40 ਸਾਲਾਂ ਬਾਅਦ ਪਾਣੀ ਪਹੁੰਚਿਆ। 65,000 ਕਿਲੋਮੀਟਰ ਜਿਹੜੇ ਨੇ ਅਸੀਂ ਖਾਲੇ ਬਣਾਤੇ, ਉਹ ਤਾਂ ਨਹੀਂ ਅਸੀਂ ਕਿਹਾ ਸੀ।
ਬਿਲਕੁਲ।
ਟੋਲ ਪਲਾਜ਼ੇ ਬੰਦ ਕਰਤੇ, ਉਹ ਤਾਂ ਨਹੀਂ ਅਸੀਂ ਕਿਹਾ ਸੀ। ਤੇ ਉਹਨਾਂ ਵੇਲੇ ਕਿਹੜੀ VOTING ਸੀ? ਜਦੋਂ ਤੀਜੇ ਮਹੀਨੇ ਅਸੀਂ ਬਿਜਲੀ ਫਰੀ ਕੀਤੀ ਤਾਂ ਕਿਹੜੀਆਂ ਵੋਟਾਂ ਪੈਣੀਆਂ ਸੀ? ਪਹਿਲੇ ਸਾਲ ਅਸੀਂ ਮੁਹੱਲਾ ਕਲੀਨਿਕ ਬਣਾਏ ਤਾਂ ਕਿਹੜੀਆਂ ਵੋਟਾਂ ਪੈਣੀਆਂ ਸੀ?
ਜੀ।
ਅਸੀਂ ਤਾਂ ਵੋਟਾਂ ਨਾਲ ਜੋੜ ਕੇ ਨਹੀਂ ਦੇਖਦੇ ਕਿਸੇ ਗੱਲ ਨੂੰ। ਅਸੀਂ ਤਾਂ ਸਿਰਫ ਇਹ ਦੇਖਦੇ ਹਾਂ ਕਿ ਜੋ ਬਦਲਾਅ ਦੀ ਗੱਲ ਅਸੀਂ ਕਰਕੇ ਆਏ ਥੇ, ਅੱਜ ਪੰਜਾਬ ਦੇ ਲੋਕ ਉਹ ਬਦਲਾਅ ਮਹਿਸੂਸ ਕਰ ਰਹੇ ਨੇ ਕਿ ਇਹਨਾਂ ਨੇ ਗੱਲ ਸਹੀ ਕੀਤੀ ਹੈ। ਤੇ ਅਸੀਂ ਤਾਂ ਲੋਕਾਂ ਦੀ ਸੇਵਾ ਦੇ ਲਈ ਹਾਂ ਅਸੀਂ ਤਾਂ ਸੇਵਾ ਕਰ ਰਹੇ ਹਾਂ।
ਜੀ,
ਇਹ ਕੀ ਸੋਚਦੇ ਨੇ, ਇਹਨਾਂ ਦੀ ਸੋਚ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸੋਚ ਲੋਕਾਂ ਦੀ ਹੈ।
ਬਿਲਕੁਲ।
ਲੋਕ ਵੱਡੇ ਨੇ, ਲੋਕ ਜਿਹਨੂੰ ਚਾਹਣਗੇ ਅਰਸ਼ ਤੇ ਬਿਠਾਉਣਗੇ ਤੇ ਜਿਹਨੂੰ ਚਾਹਣਗੇ ਫਰਸ਼ ਤੇ ਬਿਠਾਉਣਗੇ। ਲੋਕ ਵੱਡੇ ਨੇ, ਅਸੀਂ ਤਾਂ ਲੋਕਾਂ ਨੂੰ ਵੱਡੇ ਮੰਨ ਕੇ ਚੱਲਦੇ ਹਾਂ ਤੇ ਅਸੀਂ ਆਪਣਾ ਕੰਮ ਕਰ ਰਹੇ ਹਾਂ।
ਜੀ, ਜੀ, ਬਹੁਤ ਬਹੁਤ ਧੰਨਵਾਦ ਗੋਇਲ ਸਾਹਿਬ। ਤਾਂ ਬਿਲਕੁਲ ਕੈਬਨਿਟ ਮੰਤਰੀ ਬਰਿੰਦਰ ਗੋਇਲ ਸਾਡੇ ਨਾਲ ਸੀਗੇ। ਵਾਕਿਆ ਹੀ ਕਹਿੰਦੇ ਸਾਡਾ ਕੰਮ ਹੈਗਾ ਕਿ ਅਸੀਂ ਜੋ ਲੋਕਾਂ ਦੇ ਨਾਲ ਵਾਅਦੇ ਕੀਤੇ ਉਹਨਾਂ ਨੂੰ ਪੂਰਾ ਕਰ ਰਹੇ ਹਾਂ। ਅੱਗੇ ਲੋਕਾਂ ਦਾ ਕੀ ਨਿਰਣੈ ਹੋਏਗਾ ਉਹ ਲੋਕ ਜਾਣਦੇ ਨੇ, ਪਰ ਇਹ ਆਪਣੇ ਮਨ ਦੇ ਵਿੱਚ ਕਹਿੰਦੇ ਪੰਜਾਬ ਸਰਕਾਰ ਜਿਹੜੇ ਇਹ ਲੈ ਕੇ ਨਹੀਂ ਚੱਲ ਰਹੀ ਕਿ ਇਲੈਕਸ਼ਨ ਆਉਣ ਵਾਲੇ ਨੇ ਤਾਂ ਹੀ ਅਸੀਂ ਲੋਕ ਹਿੱਤ ਦੇ ਵਿੱਚ ਕੰਮ ਕਰਨੇ ਆ, ਸਾਨੂੰ ਲੋਕਾਂ ਨੇ ਚੁਣਿਆ ਤੇ ਅਸੀਂ ਲੋਕਾਂ ਦੇ ਕੰਮ ਇਸੇ ਤਰੀਕੇ ਦੇ ਨਾਲ ਕਰਦੇ ਰਹਾਂਗੇ। ਕੈਮਰਾ ਪਰਸਨ ਰਮਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।